ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਤੇ ਜਿਹੜਾ ਮੈਂ ਸੂਟ ਪਾਇਆ ਹੈਗਾ, ਇਹ ਆਪਾਂ ਜੋਰਜਟ ਦੇ ਉੱਪਰ ਪਾਇਆ ਹੈਗਾ ਤੇ ਜੋਰਜਟ ਦੇ ਉੱਪਰ ਰੈਡੀ ਕਰਵਾਇਆ ਹੈਗਾ। ਇਸ ਤਰ੍ਹਾਂ ਦੇਖੋ, ਇਹਦਾ ਨੈਕ ਦਾ ਸਟਾਈਲ ਆ ਜਾਊਗਾ, ਇਦਾਂ ਬਣਿਆ ਹੋਇਆ ਹੈਗਾ ਤੇ ਬਾਜੂ ਦੇ ਉੱਪਰ ਵਰਕ ਆ ਜਾਊਗਾ ਤੇ ਸੈਂਟਰ ਪੈਨਲ ਵੀ ਨੇ। ਤੁਹਾਨੂੰ ਫੁੱਲ ਲੁੱਕ ਹੈ ਇਹਦੀ ਸੂਟ ਦੀ, ਕਿਉਂਕਿ ਮੈਂ ਬੈਠੀ ਆ ਹਨਾ, ਬੈਠਣ ਕਰਕੇ ਨਹੀਂ ਪਤਾ ਲੱਗਣੀ ਹੈਗੀ। ਤੇ ਜੇ ਤੁਸੀਂ ਮੈਨੂੰ ਦੇਖਦੇ ਹੋਗੇ ਇੰਸਟਾਗ੍ਰਾਮ ਤੋਂ, ਪਲੀਜ਼ ਮੇਰੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ। ਤੁਹਾਨੂੰ ਫੁੱਲ ਲੁੱਕ ਹੈਗੀ ਜਿਹੜੀ ਮੇਰੇ ਸੂਟਸ ਦੀ ਹਨਾ। ਕੋਈ ਵੀ ਵਰਕ ਵਗੈਰਾ ਵਾਲੇ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਮੇਰੇ ਮਤਲਬ ਇੰਸਟਾਗ੍ਰਾਮ ਪੇਜ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਉੱਥੋਂ ਆਪਣਾ ਡਿਜ਼ਾਈਨ ਹੈਗਾ ਜਿਹੜਾ ਦੇ ਸਕਦੇ ਹੋਗੇ ਵੀ ਸਾਡਾ ਇਸ ਤਰ੍ਹਾਂ ਦਾ ਸੂਟ ਹੈ ਜਿਹੜਾ ਤਿਆਰ ਕਰ ਦਿਓ। ਥੋੜਾ ਜਿਹਾ ਤੁਹਾਡੇ ਲਈ ਆਸਾਨੀ ਹੋ ਜੂਗੀ, ਕਿਉਂਕਿ ਮੈਨੂੰ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਸਾਨੂੰ ਹਨਾ ਡਿਜ਼ਾਈਨ ਸੈਂਡ ਕਰ ਦਿਓ, ਕਿਉਂਕਿ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਵੱਧ ਤੋਂ ਵੱਧ ਮੇਰੇ ਪੇਜ ਨੂੰ ਫੋਲੋ ਕਰੋ, ਉੱਤੇ ਜਾ ਕੇ ਤੁਸੀਂ ਮੇਰੇ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ ਤੇ ਮੈਨੂੰ ਆਰਡਰ ਦੇ ਸਕਦੇ ਹੋਗੇ। ਜਿਹੜੀ ਇਹਦੀ ਫੁੱਲ ਲੁੱਕ ਹੈਗੀ, ਉਹ ਵੀ ਤੁਹਾਨੂੰ WhatsApp, sorry, Instagram ਤੇ ਮਿਲੂਗੀ। ਤੇ ਇਹਦੇ ਬੈਕ ਤੇ ਵੀ ਵਰਕ ਹੋਇਆ ਹੋਇਆ ਹੈਗਾ। ਸਾਰੀ ਫੁੱਲ ਲੁੱਕ ਹੈਗੀ ਪ੍ਰੋਪਰ ਤੁਹਾਨੂੰ ਇੰਸਟਾਗ੍ਰਾਮ ਦੇ ਉੱਪਰ ਮਿਲ ਜੂਗੀ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਪਿਆਰੇ ਜਿਹੇ ਜੋਰਜਟ ਦੇ ਸੂਟ ਨੇਗੇ, ਬਹੁਤ ਸੋਹਣੇ ਕਲਰ ਤੇ ਨਿਊ ਜੋਰਜਟ ਹੈ, ਸਿਲਕ ਵਰਗੀ ਜੋਰਜਟ ਹੈਗੀ ਹਨਾ। ਇਹਦੀਆਂ ਤੁਸੀਂ ਫਰੋਕ ਸਟਾਈਲ ਤੇ ਫਰਸੀ ਸਲਵਾਰ ਨਾਲ ਜਿੱਦਾਂ ਕਿ ਟ੍ਰੈਂਡ ਹੈਗਾ ਹਨਾ, ਤੁਸੀਂ ਉੱਦਾਂ ਇਹਨਾਂ ਦੇ ਸੂਟ ਦੀ ਸਟਿਚਿੰਗ ਕਰਵਾ ਸਕਦੇ ਹੋ। ਉੱਚੀ ਸ਼ਰਟ ਵੀ ਰੱਖ ਸਕਦੇ ਹੋਗੇ, ਫੁੱਲ ਬਾਜੂ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਹਰ ਲੁੱਕ ਦੇ ਵਿੱਚ ਅੱਜ ਵਾਲੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਤੇ ਇਹਦਾ ਜਿਹੜਾ ਪ੍ਰਾਈਸ ਹੈਗਾ, ਤੁਹਾਨੂੰ ਪਲੱਸ ਦੁਪੱਟਾ 4000, 4200 ਤੱਕ ਮਿਲੂਗਾ। ਦੁਪੱਟੇ ਦੀ ਫਿਨਿਸ਼ਿੰਗ ਕਰਕੇ ਮਿਲੂਗਾ ਤੇ ਦੁਪੱਟਾ ਡਾਈ ਕਰਕੇ ਮਿਲੂਗਾ, ਕਿਉਂਕਿ ਮੈਂ ਦੁਪੱਟੇ ਤੇ ਫਿਨਿਸ਼ਿੰਗ ਨਹੀਂ ਕਰਵਾਈ ਫਿਲਹਾਲ। ਤੇ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਹਨਾ ਦੱਸ ਦਿੱਤਾ ਜਾਊਗਾ ਵੀ ਤੁਹਾਡੇ ਚਾਰਜੇਸ ਇਦਾਂ ਨੇਗੇ। ਤੇ ਮੈਂ ਸਿਰਫ ਦੁਪੱਟਾ ਹੈਗਾ ਜਿਹੜਾ ਹਾਫ ਪਿਓਰ ਦਾ ਰੱਖਿਆ ਹੈਗਾ ਇਹਦੇ ਨਾਲ, ਜਾਂ ਫਿਰ ਮੈਂ ਬੈਂਬਰ ਦਾ ਦੁਪੱਟਾ ਰੱਖਦੀ ਇਹਦੇ ਨਾਲ, ਤੇ ਮੇਰੇ ਕੋਲ ਬੈਂਬਰ ਦੇ ਦੁਪੱਟੇ ਕਾਫੀ ਹੋ ਚੁੱਕੇ ਸੀਗੇ, ਤਾਂ ਕਰਕੇ ਹਨਾ ਮੈਨੂੰ ਐ ਸੀ ਵੀ ਆਪਾਂ ਹਾਫ ਪਿਓਰ ਦਾ ਦੁਪੱਟਾ ਬਹੁਤ ਲਾਈਟ weight ਹੁੰਦਾ, ਗਰਮੀ ਦੇ ਵਿੱਚ ਵਧੀਆ ਰਹਿੰਦਾ ਹੈਗਾ ਤੇ ਕੈਰੀ ਕਰਨਾ ਵੀ ਸੌਖਾ ਹੈਗਾ। ਤਾਂ ਤੁਸੀਂ ਇਦਾਂ ਦਾ ਦੁਪੱਟਾ ਹੈਗਾ ਜਿਹੜਾ ਲੈ ਸਕਦੇ ਹੋਗੇ। ਤੁਸੀਂ ਕੋਟੇ ਦਾ ਵੀ ਲਗਾ ਸਕਦੇ ਹੋ, ਜੋਰਜਟ ਨਾਲ ਚੱਲ ਜੂਗਾ, ਕੋਟਾ, ਬੈਂਬਰ, ਜਿੱਦਾਂ ਵੀ ਤੁਸੀਂ। ਬਾਕੀ ਜ਼ਿਆਦਾਤਰ ਮੈਂ ਦੁਪੱਟੇ ਫੁੱਲ ਪਿਓਰ ਔਰਗੈਂਜ਼ਾ ਦੇ ਲੈਂਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦੇ ਨੇਗੇ। ਆਪੋ ਆਪਣੀ ਪਸੰਦ ਹੁੰਦੀ ਹੈ ਕਿ ਜਿਵੇਂ ਦੇ ਤੁਹਾਨੂੰ ਲਾਈਕ ਨੇਗੇ ਤਾਂ ਤੁਸੀਂ ਉਦਾਂ ਦੇ ਦੁਪੱਟੇ ਨੇਗੇ ਜਿਹੜੇ ਲਗਾ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਤੁਸੀਂ ਕਲਰ ਦੇਖੋ, ਸਿਲਕ ਵਰਗੀ ਜੋਰਜੱਟ ਹੈਗੀ। ਲਓ ਜੀ, ਇਸ ਤਰ੍ਹਾਂ ਪ੍ਰਾਈਸ ਇਹਦਾ ਰਹੂਗਾ ਜੀ 1050 ਤੇ ਬਹੁਤ ਜ਼ਿਆਦਾ ਸੋਹਣੀ ਜੋਰਜੱਟ ਹੈਗੀ। ਜਿੱਦਾਂ ਕਿ ਮੇਰੇ ਬਲੈਕ ਸੂਟ ਪਾਇਆ ਹੋਇਆ ਸੀਗਾ ਹਨਾ, ਤੇ ਉਹਦਾ ਮਤਲਬ ਉਹਦੇ ਵਿੱਚ ਹੁਣ ਇਹ ਕਲਰ ਆ ਗਏ ਨੇਗੇ। 1050 ਤੇ ਜੋਰਜੱਟ ਵੀ ਬਹੁਤ ਜ਼ਿਆਦਾ ਸੋਹਣੀ ਹੈ। 1050 ਇਹਦਾ ਪ੍ਰਾਈਸ ਹੈਗਾ ਤੇ ਆਰਡਰ ਹੈ ਆਪਣਾ ਫਾਸਟਲੀ ਕਰ ਦਿਓ ਜੋਰਜੱਟ ਦਾ। ਲਓ ਜੀ, ਕਲਰ ਇੱਕ ਤੋਂ ਇੱਕ ਹਟ ਗਿਆ। ਜੇ ਕਿਸੇ ਵੀ ਭੈਣ ਨੂੰ ਹਨਾ, ਜਿੰਨੇ ਸੂਟ ਨੇਗੇ ਮੈਂ ਵੀਡੀਓ ਦੇ ਵਿੱਚ ਦਿਖਾਉਂਗੀ, ਜਿਵੇਂ ਪੇਮੈਂਟ ਆ ਜੂਗੀ ਆਪਾਂ ਦੇ ਦਾਂਗੇ। ਜੇ ਕਿਸੇ ਵੀ ਭੈਣ ਦੇ ਹਨਾ ਮਤਲਬ ਬਹੁਤ ਸਾਰੇ ਆਰਡਰ ਹੋ ਜਾਂਦੇ ਨੇਗੇ, ਐਕਸਟਰਾ ਆਰਡਰ ਹੋ ਜਾਂਦੇ ਹੁੰਦੇ ਨੇ ਵੀਡੀਓ ਤੋਂ ਵੀ। ਵੀਡੀਓ ਦੇ ਵਿੱਚ ਮੈਂ 5 ਜਾਂ 7 ਸੂਟ ਦਿਖਾਉਣੀ ਹੈਗੀ, ਪਰ ਤੁਹਾਨੂੰ ਥੋੜਾ ਟਾਈਮ ਵੇਟ ਕਰਨੀ ਪਊਗੀ, 2 ਤੋਂ 4 ਦਿਨ, ਤੁਹਾਨੂੰ ਮੰਗਵਾ ਕੇ ਦੇ ਦਾਂਗੇ ਆਪਾਂ। ਲਓ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ ਵੀ ਇਸ ਤਰ੍ਹਾਂ। ਤੇ ਕਲਰ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਇੱਕ ਵੀ ਇਦਾਂ ਦਾ ਨਹੀਂ ਹੈਗਾ ਵੀ ਕੋਈ ਵਧੀਆ ਨਾ ਹੋਵੇ। ਤੇ ਇਹਨੂੰ ਤੁਸੀਂ ਨਾ ਬਾਕੀ ਜਦੋਂ ਡਿਜ਼ਾਈਨ ਵਗੈਰਾ ਕਰੋਗੇ ਲੇਸਿਸ ਦਾ ਹਨਾ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣ ਜਾਣਗੇ। ਲਓ ਜੀ, ਦੇਖੋ ਲਵੈਂਡਰ ਕਲਰ ਹੈਗਾ, ਲਵੈਂਡਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੂਟ ਜੋਰਜੱਟ ਦਾ। ਤੇ ਇਹਦੀ ਫਿਟਿੰਗ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ ਜੋਰਜੱਟ ਦੀ। ਡਾਰਕ ਗ੍ਰੇ ਕਲਰ ਦੇਖੋ ਜੀ, ਤੇ ਥੋੜਾ ਜਿਹਾ ਆਪਾਂ ਹੋਰ ਖੋਲ ਕੇ ਦਿਖਾ ਦਿੰਦੇ ਹਾਂ। ਇਦਾਂ ਪ੍ਰਿੰਟ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ ਬਲੂ ਸ਼ੇਡ ਦਾ, ਤੇ ਬਲੂ ਸ਼ੇਡ ਦਾ ਦੁਪੱਟਾ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਮੋਰ ਪੰਖੀਆ ਵੀ ਲੈ ਸਕਦੇ ਹੋ, ਬਲੂ ਵੀ ਲੈ ਸਕਦੇ ਹੋ, ਦੋਨਾਂ ਦੇ ਵਿੱਚੋਂ ਜੋ ਵੀ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਫਿਰ ਨੈਕਸਟ ਦੇਖੋ ਜੀ ਸੂਟ, ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈਗਾ, ਕਲਰ ਬਹੁਤ ਜ਼ਿਆਦਾ ਸੋਹਣਾ, ਬਹੁਤ ਲਾਈਟ weight georgette, ਐਦਾਂ ਨਹੀਂ ਹੈਗੀ ਵੀ ਇਹ ਮੋਟੀ ਜੋਰਜੱਟ ਹੈਗੀ ਵੀ ਵਧੀਆ ਨਹੀਂ ਹੋਣੀ ਹਨਾ, ਤੇ ਬਹੁਤ ਵਧੀਆ ਜੋਰਜੱਟ ਹੈਗੀ। ਲਓ ਜੀ, 1050 ਇਹਨਾਂ ਦਾ ਪ੍ਰਾਈਸ ਹੈ। ਤੇ ਬਲੈਕ ਦੇ ਵਿੱਚ ਵੀ ਹੈਗਾ, ਤੁਸੀਂ ਬਲੈਕ ਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ। ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਿਰ ਲਾਸਟ ਸੂਟ ਇਹ ਵਾਲਾ, ਠੀਕ ਹੈ ਜੀ। ਤੇ ਦੋ ਸੂਟ ਮੈਂ ਤੁਹਾਨੂੰ ਹੋਰ ਦਿਖਾ ਦਿੰਦੀ ਹਾਂ, ਮੇਰੇ ਕੋਲ ਪਹਿਲਾਂ ਦੇ ਪਏ ਸੀ। ਜੇ ਕਿਸੇ ਵੀ ਭੈਣ ਨੂੰ ਲੋੜ ਹੈਗੀ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਸ ਵੀ ਤੁਹਾਨੂੰ 1050 ਲੱਗੂਗਾ, ਕਿਉਂਕਿ ਇਹ ਜਿਹੜੀ ਜੋਰਜੱਟ ਹੈ ਟੈਬੀ ਜੋਰਜੱਟ ਹੈਗੀ ਤੇ ਇਹਦੇ ਵਿੱਚ ਦੋ ਕਲਰ ਨੇ ਇਸ ਤਰ੍ਹਾਂ, ਠੀਕ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਸਿਲਾਈ ਕਰਵਾ ਸਕਦੇ ਹੋ, ਬਟ ਸਿਲਾਈ ਲਈ ਸਾਡੇ ਕੋਲੇ ਟਾਈਮ ਲੈ ਕੇ ਚੱਲਣਾ ਪਊਗਾ ਘੱਟੋ ਘੱਟ 15 ਤੋਂ 20 ਦਿਨ ਦਾ, ਕਿਉਂਕਿ ਰਸ਼ ਹੈਗਾ ਸਟਿਚਿੰਗ ਲਈ ਹੈ ਨਾ। ਤੇ ਡੇਲੀ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਹੁੰਦੀ ਆ ਵੀ ਡੇਲੀ ਸੂਟ ਆਉਂਦੇ ਨੇਗੇ ਸਟਿਚਿੰਗ ਵਾਲੇ, ਜਿੱਦਾਂ ਕਿ ਆਪਾਂ ਵੀਡੀਓ ਪਾਉਂਦੇ ਤਕਰੀਬਨ ਉਹਦੇ ਵਿੱਚੋਂ 90% ਸੂਟ ਸਿਲਾਈ ਵਾਲੇ ਹੁੰਦੇ ਨੇਗੇ, ਬਾਕੀ ਫਿਰ ਇਦਾਂ ਹੀ ਮੰਗਵਾ ਲੈਂਦੇ ਨੇਗੇ। ਜੇ ਤੁਸੀਂ ਇਦਾਂ ਵੀ ਮੰਗਵਾਉਣਾ ਚਾਹੁੰਦੇ ਹੋ ਅਨਸਟਿਚ ਤਾਂ ਤੁਸੀਂ ਅਨਸਟਿਚ ਵੀ ਮੰਗਵਾ ਸਕਦੇ ਹੋ। ਜੋ ਕੋਈ ਵੀ ਭੈਣ ਮੇਰੀ ਬਾਹਰ ਤੋਂ ਵੀਡੀਓ ਦੇਖਦੀ ਹੈਗੀ, ਤੁਸੀਂ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਹੈਗਾ ਵਿਆਹ ਸ਼ਾਦੀਆਂ ਲਈ, ਤਾਂ ਤੁਸੀਂ ਆਪਣਾ ਆਰਡਰ ਹੈਗਾ ਆਪਾਂ ਨੂੰ ਦੇ ਸਕਦੇ ਹੋਗੇ। ਤੇ ਆਰਡਰ ਤੁਹਾਨੂੰ ਥੋੜਾ ਜਿਹਾ ਪਹਿਲਾਂ ਦੇਣਾ ਪਊਗਾ, ਕਿਉਂਕਿ ਉਹਦੇ ਲਈ ਸਾਨੂੰ ਟਾਈਮ ਚਾਹੀਦਾ ਹੈਗਾ ਤੁਹਾਡੇ ਕੱਪੜੇ ਰੈਡੀ ਕਰਨ ਲਈ।
ਤੇ ਸਾਰੇ ਜਿਹੜੇ ਮੇਰੇ ਮਤਲਬ ਕਾਰੀਗਰ ਨੇਗੇ, ਸਾਰੇ ਮਤਲਬ ਮੁਸਲਮਾਨ ਕਾਰੀਗਰ ਨੇ, ਤੇ ਟੇਲਰ, ਡਾਈ ਵਾਲਾ ਤੇ ਵਰਕਰ ਨੇ ਜਿਹੜੇ ਮੇਰੇ ਮਸ਼ੀਨ ਆਰੀ ਪਲੱਸ ਹੈਂਡ ਦੇ, ਸਾਰੇ ਮੁਸਲਮਾਨ ਨੇਗੇ। ਤੁਹਾਨੂੰ ਕੰਮ ਹੈ ਜਿਹੜਾ ਬਿਲਕੁਲ ਪਰਫੈਕਟ ਕਰਕੇ ਦਿੱਤਾ ਜਾਊਗਾ। ਜਿਵੇਂ ਦੀ ਤੁਸੀਂ ਸਾਨੂੰ ਫੋਟੋ ਤੇ ਡਿਟੇਲ ਭੇਜੋਗੇ ਵੀ ਸਾਡਾ ਇਸ ਤਰ੍ਹਾਂ ਦਾ ਸੂਟ ਰੈਡੀ ਕਰ ਦਿਓ, ਉਸ ਤੋਂ ਵੀ ਤੁਹਾਨੂੰ ਵਧੀਆ ਸੂਟ ਹੈਗਾ ਜਿਹੜਾ ਰੈਡੀ ਕਰਕੇ ਦੇਵਾਂਗੇ। ਪਰ ਡਿਟੇਲ ਹੈਗੀ ਜ਼ਰੂਰ ਹਨਾ ਵੀ ਫੋਟੋ ਦੇ ਨੀਚੇ ਮੈਂਸ਼ਨ ਕਰ ਦਿਆ ਕਰੋ, ਕਿਉਂਕਿ ਜਿਹੜੇ ਹੈਂਡ ਵਰਕ ਦੇ ਸੂਟ ਨੇਗੇ ਆਪਣਾ ਮਤਲਬ ਸਟਾਰਟ ਹੋ ਗਏ ਨੇ, ਕਾਫੀ ਭੈਣਾਂ ਆਰਡਰ ਦੇ ਚੁੱਕੀਆਂ ਨੇਗੀਆਂ। ਕਾਫੀ ਭੈਣਾਂ ਜਿਹੜੇ ਮਤਲਬ ਵਿਆਹ ਸ਼ਾਦੀਆਂ ਲਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਨੇਗੇ, ਤਾਂ ਤੁਸੀਂ ਪਹਿਲਾਂ ਆਪਣਾ ਆਰਡਰ ਦਿਓ ਤਾਂ ਕਿ ਤੁਹਾਨੂੰ ਟਾਈਮ ਸਿਰ ਸੂਟ ਨੇਗੇ ਜਿਹੜੇ ਮਿਲ ਜਾਣ। ਠੀਕ ਹੈ ਜੀ। ਫਿਰ ਸੀਜ਼ਨ ਇੱਕ ਦਿਨ ਛੋਟੇ ਹੋ ਜਾਂਦੇ ਨੇ, ਫਿਰ ਰਸ਼ ਹੋ ਜਾਂਦਾ ਹੈਗਾ, ਤਾਂ ਕਰਕੇ ਫਿਰ ਜਿਹੜਾ ਕੰਮ ਹੈਗਾ ਡਿਲੇ ਹੋ ਜਾਂਦਾ ਹੈਗਾ, ਤੁਹਾਨੂੰ ਟਾਈਮ ਤੇ ਸੂਟ ਨਹੀਂ ਮਿਲਦੇ ਹੈਗੇ ਹਨਾ। ਤੇ ਤਾਂ ਕਰਕੇ ਮੈਂ ਕਹਿੰਦੀ ਹਾਂ ਵੀ ਤੁਸੀਂ ਆਪਣੇ ਪਹਿਲਾਂ, ਜੇ ਤੁਸੀਂ ਅੱਜ ਆਰਡਰ ਦਿੰਦੇ ਹੋਗੇ ਤਾਂ ਤੁਹਾਡੇ ਸੂਟ ਜਲਦੀ ਤੋਂ ਜਲਦੀ ਰੈਡੀ ਕਰਵਾ ਕੇ ਭੇਜ ਦਿੱਤੇ ਜਾਣਗੇ ਜਿੱਥੇ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਤੇ ਮੇਰੇ ਇੰਸਟਾਗ੍ਰਾਮ ਪੇਜ ਨੂੰ ਜਰੂਰ ਫੋਲੋ ਕਰਿਓ, ਜਰੂਰ ਉੱਥੇ ਸਾਰੇ ਡਿਜ਼ਾਈਨ ਪਏ ਹੁੰਦੇ ਨੇਗੇ, ਜਰੂਰ ਤੁਸੀਂ ਉੱਥੋਂ ਦੇਖ ਕੇ ਤੁਸੀਂ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।